ਜੋ ਮੈਂ ਅੱਜ ਵੀ ਕਹਿ ਰਿਹਾ ਵੀ ਪੰਥਕ ਸੋਚ ਅਪਣਾਉਣੀ ਪੈਣੀ ਹੈ। ਇਹਨਾਂ ਨੂੰ ਆਪਣੀਆਂ ਮਿਨਿਸਟਰੀਆਂ, ਚੌਧਰਾਂ, ਗਨਮੈਨ, ਲਾਲਚ, ਜਿਹੜੇ ਹਉਮੈ ਪੱਠੇ ਪਾ ਰਹੇ ਆ, ਇਹ ਛੱਡਣੇ ਪੈਣੇ ਆ। ਇਹ ਲੋਕ ਸਿਰਫ ਅਕਾਲ ਤਖਤ ਸਾਹਿਬ ਦੇ ਨਾਂ ਤੇ, ਕੌਮ ਦੇ ਨਾਂ ਤੇ ਕੌਮ ਨੂੰ ਗੁੰਮਰਾਹ ਕਰ ਰਹੇ ਆ। ਸੱਚਾਈ ਇਹੀ ਹੈ, ਇਹ ਸਰਕਾਰਾਂ ਦੀ ਪਿੱਠ ਪੂਰੇ ਆ, ਸਰਕਾਰਾਂ ਦੇ ਵਿਕੇ ਹੋਏ ਲੋਕ ਹੈ, ਆਪਣੀਆਂ ਜਿਹੜੀਆਂ ਨਾ ਇਹ ਸਵਾਰਥਾਂ ਵਾਸਤੇ ਇਹ ਕੌਮ ਨੂੰ ਵੇਚ ਰਹੇ ਆ। ਅਸੀਂ ਕਹਿੰਦੇ ਅਕਾਲ ਤਖਤ ਸਾਹਿਬ ਸਿੱਖਾਂ ਸੁਪਰੀਮ ਪਾਵਰ ਹੈ। ਤੁਸੀਂ ਦੇਖੋ ਵੀ ਸਰਕਾਰ ਨੇ ਸਾਜ਼ਿਸ਼ ਰਹੀ ਤਖਤਾਂ ਲੜਾਤਾ ਆਪਸ 'ਚ। ਦੋ ਤਖਤ ਹੈ, ਸਭ ਨੂੰ ਪਤਾ ਵੀ ਦੋ ਤਖਤ ਬੀਜੇਪੀ ਦੇ ਅੰਡਰ ਹੇਠ ਹੈ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ। ਉਹ ਇੰਨੀ ਵੱਡੀ ਸਾਜ਼ਿਸ਼ ਹੈ, ਸਾਡੇ ਕੋਲ ਸੋਚ ਨਹੀਂ ਰਹੀ ਅੱਗੇ। ਸਾਡੇ ਆਗੂ, ਮੈਂ ਹੈਰਾਨ ਹੁੰਨਾ ਵੀ ਸਾਡੇ ਆਗੂ ਅੱਜ ਵੀ ਬੀਜੇਪੀ 'ਤੇ ਵੋਟਾਂ ਮੰਗੀ ਜਾਂਦੇ ਆ। ਮੇਰੀ ਇਹ ਕਿਸੇ ਬੜੇ ਪ੍ਰਮੁੱਖ ਬੰਦੇ ਨੇ ਵੋਟਾਂ ਮੰਗੀ ਬੀਜੇਪੀ ਵਾਸਤੇ, ਮੇਰੀ ਗੱਲ ਚੱਲੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਮੈਂ ਉਹ ਕਹਿੰਦੇ ਜੀ ਅਸੀਂ ਤਾਂ ਸਰਕਾਰ ਦੇ ਭੁੱਖ ਇਹ ਵੋਟ ਮੰਗੀ ਹੈ ਕਿ ਸਰਕਾਰ ਤੋਂ ਕੰਮ ਲੈਣੇ ਆ ਸਰਕਾਰ ਤੋਂ। ਮੈਂ ਕਿਹਾ ਜੀ ਫਿਰ ਖੈਰਾਤ ਲੈਣੀ ਹੈ ਨਾ ਜੀ, ਖੈਰਾਤ ਹੀ ਲੈਣੀ ਹੈ। ਜੇ ਕਹਿੰਦੇ ਹੱਕ ਹੈ, ਜੇ ਹੱਕ ਹੈ ਤੇ ਫਿਰ ਕੌਮ ਹਿੱਕ ਦੇ ਜ਼ੋਰ ਨਾਲ ਲੈਂਦੀ ਹੈ, ਤਲਵੇ ਚੱਟ ਕੇ ਨਹੀਂ ਲੈਂਦੀ। ਜੇ ਤੁਸੀਂ ਤਲਵੇ ਚੱਟ ਕੇ ਆਪਣੇ ਹਿੱਤਾਂ ਦੀ, ਪਰਸਨਲ ਨਿੱਜੀ ਹਿੱਤਾਂ ਦੀ ਖਾਤਰ ਗੱਲ ਕਰ ਰਹੇ ਹੋ, ਫਿਰ ਤੁਸੀਂ ਕੌਮ ਨਾਲ ਧੋਖਾ ਕਰ ਰਹੇ ਹੋ।